ਨਾ ਮੇਰੇ ਵੀਰ ਦਾ ਬੜੀ ਮੇਰਮ ਕਤਲ ਕੀਤਾ ਐਟਲੀ ਸੋ ਬੰਦੇ ਦੇ ਫੜਨ ਤਨਾਲੇ ਕਿਤੇ ਲਿਖਿਆ ਥੋੜੀ ਆ ਵੀ ਜਗੂ ਭਗਵਾਨਪੁਰਿਆ ਜੀ ਸਾਰੀ ਦੁਨੀਆ ਕਹਿਣ ਦੀ ਆ ਕਿ ਉਸ ਮਗਲਰ ਆ ਇਹ ਆ ਉਹ ਦੁਨੀਆ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਦੇ ਤਾਂ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ ਪਰ ਜਦੋਂ ਇੱਕ ਤੇ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਮ ਲੱਗ ਜਾਂਦਾ ਨਾ ਦੁਨੀਆ ਗੈਂਗਸਟਰ ਗੈਂਗਸਟਰ ਕਹਿਤੇ ਨਿਕਾ ਜਿਹੀ ਪਰਚਾ ਹੁੰਦਾ ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ ਜੇ ਇੱਕ ਜੇ ਜਗੂ ਵੀਰ ਦੀ ਵੀ ਗੱਲ ਕਰੀ ਹੈ ਨਾ ਉਹ ਵੀ ਇੰਨਾ ਇਦਾਂ ਹੀ ਇਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਮਲਜੇ ਚ ਵਾਰਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ ਪਰ ਆ ਸਰਕਾਰਾਂ ਨੇ ਝੂਠੇ ਪਰਚਿਆਂ ਦੇ ਪੌਣ ਦੇ ਚੱਕਰਾਂ 'ਚ ਮੇਰੇ ਵੀਰ ਨੂੰ ਇਹੋ ਜੀ ਦੁਨੀਆਜ ਕਰਤਾ ਨਿਕਲਿਆ ਹੀ ਨਹੀਂ ਗਿਆ ਦੇਖੋ ਅੱਜ ਪ੍ਰਸ਼ਾਸਨ ਪ੍ਰੋਸਾ ਦੇ ਦੇ ਰਿਹਾ ਲੱਗਦਾ ਸਰ ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਲਿਆ ਅਸੀਂ ਵੇਖੋ 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ ਠੀਕ ਹੈ ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ ਮੇਰੇ ਮੇਰੇ ਫਾਦਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਤੁਸੀਂ ਐਫ ਆਈ ਆਰ ਕਰਾਓ ਕਰਾਓ ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਹ ਦੋਸ ਟਾਈਮ ਵਿਖਾਲੀ ਹੋਈ ਸੀ ਠੀਕ ਆ ਇਹਨਾਂ ਨੇ ਕਹਿ ਤੀ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਆ ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ ਸਾਨੂੰ ਕੁਝ ਵੀ ਤੇ ਦੱਸਿਆ ਸਾਨੂੰ ਐਫ ਆਈ ਆਰ ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਹਾਈਲਾਈਟਡ ਹੋ ਪੂਰਾ ਬਿਲਕੁਲ ਮੈਨੂੰ ਇੱਕ ਦਿਨ ਦੱਸ ਦਿਓ ਜੱਗੂ ਦਾ ਖਾਸ ਹੀ ਤਾਂ ਕਰਕੇ ਸਮਝਦੇ ਉਸ ਦਾ ਕਤ ਨਹੀਂ ਖਾਸ ਕ ਵੇਖੋ ਮੇਰਾ ਰਿਸ਼ਤੇ ਆਹ ਰਿਸ਼ਤੇਦਾਰ ਜੱਗੂ ਵੀ ਸਾਡਾ ਵੀਰ ਲੱਗਦਾ ਮੇਰੇ ਖਾਸ ਨਾਲ ਕੇ ਆ ਭਗਵਾਨ ਮੇਰੇ ਮਾਮੀ ਜੀ ਲੱਗਦੇ ਆ ਤਾਂ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਦੇ ਰਿਸ਼ਤੇਦਾਰਾਂ ਦੇ ਘਰ ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ ਜੇ ਇੱਕ ਜੇ ਜੱਗੂ ਵੀਰ ਦੀ ਵੀ ਗੱਲ ਕਰੀ ਹੈ ਨਾ ਉਹ ਵੀ ਇੰਨਾ ਇਦਾਂ ਹੀ ਇਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ ਚ ਵਾਰਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ ਖਡਾਰੀ ਰਿਹਾ ਉਹ ਵੀ ਕਬੱਡੀ ਦਾ ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਮ ਲੱਗ ਜਾਂਦਾ ਨਾ ਦੁਨੀਆ ਗੈਂਗਸਟਰ ਗੈਂਗਸਟਰ ਕਿਹਤੇ ਨਿਕਾ ਜਾ ਵੀ ਪਰਚਾ ਹੁੰਦਾ ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ ਇਹ ਤੇ ਗੈਂਗਸਟਰ ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ ਹਰ ਰਿਸ਼ਤੇਦਾਰਾਂ ਵਿੱਚ ਬੜੀ ਮੁੰਡੇ ਵੀ ਹੈਗੇ ਆ ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ ਇੱਕ ਜੀ ਦੱਸੋ ਸਾਰਾ ਕੁਝ ਪਤਾ ਲੱਗਾ ਸੀ ਸਰ ਪੰਡ ਸਾਰਾ ਕੁਝ ਦੇਖਿਆ ਸੀ ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਹਮਦੇ ਨਹੀਂ ਸਰ ਉਹ ਹੀ ਕਿਸ ਦੇ ਘਰ ਦਾ ਕੋਈ ਕਿਦਾਂ ਕਾਰੋਬਾਰ ਸਮਝ ਸਕਦਾ ਉਹਨਾਂ ਦੇ ਖੁੱਦ ਦੇ ਆਪਣੇ ਬ੍ਰਦਰ ਵੀ ਹੈਗੇ ਆ ਠੀਕ ਆ ਤੇ ਉਹ ਕਹਿੰਦੇ ਹੁਣ ਸਾਡਾ ਆਪਣਾ ਘਰ ਆ ਰਿਸ਼ਤੇਦਾਰੀ ਆਪਣੀ ਜਗ੍ਹਾ ਕਾਰੋਬਾਰ ਆਪਣੀ ਜਗ੍ਹਾ ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਆ ਤੇ ਉੱਥੇ ਮੈਂ ਜਾ ਕੇ ਬਹਿ ਜਾ ਜੋ ਕੰਮ ਉਹਨਾਂ ਕਰਨੇ ਕੁਛ ਵੀ ਹੈ ਉਹ ਅਗਲੇ ਦਾ ਹੀ ਕੰਮ ਆ ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜਗੂ ਭਗਵਾਨਪੁਰਿਆ ਜੀ ਸਾਰੀ ਦੁਨੀਆ ਕਹਿਣ ਦੀ ਆ ਕਿ ਉਹ ਸਮਗਲਰ ਆ ਇਹ ਆ ਉਹ ਦੁਨੀਆ ਨੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਦੇ ਮੱਚ ਪਰ ਇੱਕ ਭੈਣ ਦਾ ਭਰਾ ਚਲਾ ਗਿਆ ਉਹ ਕਦੇ ਨਹੀਂ ਆਣਾ ਬਣਾ ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ ਅਟਲੀ ਸੁੰੰਦੇ ਨੇ ਫੜਨ ਜਿਹੜੀ ਹੁਣ ਪੁਲਿਸ ਨੇ ਜਿਹੜਾ ਸਵਾਸ਼ੀਅਤ ਦਿੱਤਾ ਸੀ ਕਰਨਵੀਰ ਸਿੰਘ ਜੀ ਮੈਂ ਵੀਰ ਆਪਣੇ ਤੇ ਯਕੀਨ ਕਰਦੀ ਆ ਮੈਨੂੰ ਇਹਨਾਂ ਦਾ ਸਵਾਸ਼ਾ ਮੈਨੂੰ ਸਾਫ਼ ਦੇਣੀ ਕੀ ਮੰਗਦੀ ਤੁਸੀਂ ਮੰਗ ਇਹੋ ਜਿਹੀ ਤੇ ਜਿਹੜੇ ਮੇਰੇ ਉਹਨਾਂ ਨੂੰ ਫੜੋ ਉਹਨਾਂ ਦੇ ਇਨਕਵਾਰੀਆਂ ਰਖਾਓ ਇਹੋ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿਓ ਜੇ ਨਹੀਂ ਦੋਸ਼ੀ ਤੇ ਛੱਡ ਦਿਓ ਕਿਹੜੇ ਕਿਹੜੇ ਦਾ ਨਾਮ ਤੁਸੀਂ ਲਿਆ ਸੀ ਸੁਖਵਿੰਦਰ ਦਾਵਾ ਉਹਦੇ ਵੀ ਸੇਗਾ ਪਾਪੂ ਆਪਣੇ ਪੀਰ ਗਿਆ ਉਹਦਾ ਰੋਥੂ ਕੋਲ ਮਾਰ ਗਿਆ ਜਾਰਾ ਉਹਦਾ ਬੇਟਾ ਤੇ ਇੱਕ ਉਹਦਾ ਪਤੀ ਚਾ ਕੀ ਗੱਲ ਕਰਦੇ ਹੁਣ ਮੈਨੂੰ ਇਹ ਤਾਂ ਜੀ ਕੀ ਹਾਂ ਚੁੱਕ ਰਹੇ ਹੋ ਜੀ ਹਾਂ ਚੁੱਕ ਰਹੇ ਜਿਹਨਾਂ ਨੇ ਸਾਨੂੰ ਗੋਲੀਆਂ ਮਾਰੀਆਂ ਪਤਾ ਨਹੀਂ ਰੱਬ ਨੇ ਉਹਨਾਂ ਨੂੰ ਕੀ ਕੁਝ ਕਰਨਾ ਹੈ ਉਹਨਾਂ ਦੀ ਕਿਵੇਂ ਅੰਤਮ ਅਰਦਾਸ ਹੋਣੀ ਹੈ ਮੇਰੀ ਦੁੱਖ ਦੀ ਗੱਲ ਹੈ ਅਸੀਂ ਖੁਸ਼ੀ ਭਰਿਆ ਜੀਵਨ ਇਹ ਜ਼ਿੰਦਗੀ بار بار ਨਹੀਂ ਮਿਲਦੀ ਜਿਹੜਾ ਇੱਕ ਦੂਜੇ ਦੀ ਜ਼ਿੰਦਗੀ ਬਰਬਾਦ ਕਰਨੀ ਹੈ ਇਹ ਸਭ ਤੋਂ ਦੁੱਖ ਭਰੀ ਗੱਲ ਹੈ ਸੋ ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ ਮਿਹਰ ਕਰੇ ਇਹ ਰੂਹਾਂ ਸਰੀਰ ਸਾਡੇ ਕੋਲ ਨਹੀਂ ਪਰਦੀ ਨਹੀਂ ਰੂਹ ਅਗਲੇ ਜਨਮ ਚ ਚਲੀ ਜਾਂਦੀ ਹੈ ਜਿੱਥੇ ਰੱਬ ਨੇ ਇਹਨਾਂ ਦੀ ਜੁਤੀ ਲਾਈ ਇਹ ਉੱਥੇ ਦੋਵੇਂ ਰੂਹਾਂ ਚਲੀਆਂ ਗਈਆਂ ਪਰ ਸਾਡੀ ਸਰੀਰ ਨੂੰ ਸੁਭਾਲਣ ਦੀ ਜੋ ਸਾਡਾ ਸਸਕਾਰ ਕਰਨ ਦਾ ਸਿਸਟਮ ਆ ਚੌਥਾ ਕਰਨ ਦਾ ਸਿਸਟਮ ਆ ਦਸਵੇਂ ਦੇ ਉੱਤੇ ਪਹੁੰਚਾ ਕੇ ਅੰਤਮ ਅਰਦਾਸ ਕਰਨ ਦਾ ਸਿਸਟਮ ਆ ਉਹ ਸਾਰਾ ਅਸੀਂ ਕਰਨਾ ਪਰ ਜਿਹੜਾ ਇਹ ਤਾਂ ਵੀ ਰੂਹ ਆ ਕੋ ਰੱਬ ਦੇ ਘਰ ਪਹੁੰਚੀ ਆ ਜਿਸ ਰੱਬ ਨੇ ਇਹਨਾਂ ਨੂੰ ਇੱਥੇ ਡਿਊਟੀ ਲੱਗਣੀ ਉਹ ਲਾ ਦਿੱਤੀ ਆ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਜਿਹੜੇ ਮੇਰੇ ਵੀਰ ਕੋਈ ਬੁਲਾ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਨੇੜੇ ਆ ਜਾਣ ਮੈਂ ਫੇਰ بار-ਬਾਰ ਪੁਰਸ਼ ਮੁਲਾਜ਼ਮ ਵੀਰਾਂ ਨੂੰ ਸਾਡੇ ਭਰਾ ਨੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਸਾਡੀ ਗੱਲ ਤੇ ਗੌਰ ਕਰਨ ਜਿਹੜਾ ਭੈਣਜੀਤਜੀਤ ਕੌਰ ਦੀ ਭੈਣ ਸਰਪੰਚਾਣੀ ਨੇ ਗੱਲਾਂ ਕੀਤੀਆਂ ਨੇ ਉਹਨਾਂ ਗੱਲਾਂ ਤੇ ਅਸਰ ਕਰਨ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ 'ਤੇ ਧਿਆਨ ਦਿੱਤਾ ਜਾਏ ਮੈਂ ਇੱਕ ਤਰ੍ਹਾਂ ਵੈਸੇ ਵਿਸ਼ਵਾਸ ਦਿਵਾਉਣਾ ਹੈ ਇਹ ਗੱਲ ਮੁੱਖ ਮੰਤਰੀ ਤੱਕ ਪਹੁੰਚ ਗਈ ਹੈ ਕਿ ਇਹ ਕਿੱਦਾਂ ਤੇ ਕਿਵੇਂ ਠੱਗਾ ਹੋਇਆ ਇਹ ਗੱਲ ਦਾ ਮੁੱਲ ਤੇ ਪੈਣਾ ਹੀ ਹੈ ਪਰ ਇਹਦੇ ਹਟਾ ਮਨ ਦੁਖੀ ਆ ਜਿੰਨਾ ਕਿ ਸਾਡਾ ਮੁੱਲ ਨਹੀਂ ਪੈਂਦਾ ਉਹਨਾਂ 'ਤੇ ਸਾਨੂੰ ਸ਼ਾਂਤੀ ਨਹੀਂ ਮਿਲਦੀ ਇਹ ਬਹੁਤ ਹੀ ਦੁੱਖਦਾਈ ਗੱਲ ਆ ਜਿਨ੍ਹਾਂ ਲੀਡਰਾਂ ਨੇ ਸਾਡੀ ਜਾਨ ਬਚਾਉਣੀ ਆ ਜਿਨ੍ਹਾਂ ਲੀਡਰਾਂ ਨੇ ਸਾਡੀ ਰੱਖਿਆ ਕਰਨੀ ਆ ਕਿ ਉਹ ਹੀ ਸਾਨੂੰ ਗੋਲੀਆਂ ਮਰੋਣ ਦੇ ਪਣ ਅੱਜ ਜਿਹੜਾ ਧਰਨਾ ਲਗਾ ਦਿੱਤਾ ਗਿਆ ਕਿਉਂਕਿ ਜਗੂ ਭਗਵਾਨਪੁਰੇ ਦੀ ਮਾਤਾ ਦਾ ਕਤਲ ਹੁੰਦਾ ਮਾਤਾ ਦੇ ਨਾਲ ਕਰਨਵੀਰ ਨਾ ਦਾ ਜਿਹੜਾ ਨੌਜਵਾਨ ਹੁੰਦਾ ਉਸ ਦਾ ਕਤਲ ਹੁੰਦਾ ਤੇ ਅੱਜ ਜਿਹੜਾ ਇਹ ਧਰਨਾ ਇਹ ਪਰਿਵਾਰ ਵਾਲਾ ਦੇਖ ਸਕਦੇ ਹੋ ਵੀ ਅੱਜ ਲਗਾ ਦਿੱਤਾ ਗਿਆ ਤੇ ਜਿਹੜੀ ਡੈਡ ਬੋਡੀ ਆ ਇੱਥੇ ਉਹ ਰੱਖ ਦਿੱਤੀ ਗਈ ਆ ਡੈਡ ਬੋਡੀ ਰੱਖ ਕੇ ਇਨਸਾਫ ਦੀ ਜਿਹੜੀਆਂ ਮੰਗ ਕੀਤੀ ਜਾ ਰਹੀ ਆ ਲਗਾਤਾਰ ਜਿਹੜੇ ਕਿਹਾ ਜਾ ਰਿਹਾ ਵੀ ਪ੍ਰਸ਼ਾਸਨ ਜੋ ਕਰ ਰਹੇ ਐ ਇਸ ਕੋਈ ਖੁਸ਼ ਜਿਹੜੇ ਨੇ ਉਹ ਨਹੀਂ ਲੱਗ ਰਹੇ ਇਸ ਕਰਕੇ ਇਹ ਡੈਡ ਬੋਡੀ ਜਿਹੜੀ ਆ ਰੱਖੀ ਗਈ ਆ ਧਰਨਾ ਜਿਹੜਾ ਲਗਾ ਦਿੱਤਾ ਗਿਆ ਇੱਕ ਵਾਰੀ ਤਸਵੀਰ ਉੱਥੇ ਦਿਖਾ ਦੋ ਮੈਂ ਕਵਾਂਗਾ ਬੀਜੜੀਆਂ ਗੱਡੀਆਂ ਨੇ ਉਸ ਨੂੰ ਰੋਕ ਦਿੱਤਾ ਗਿਆ ਦੇਖ ਸਕਦੇ ਹੋ ਪ੍ਰਸ਼ਾਸਨ ਵਾਲ ਵੀ ਜਿਹੜਾ ਇਹ ਉੱਥੇ ਮੌਜੂਦ ਆ ਤੇ ਕਰਨਵੀਰ ਦੀ ਭੈਣ ਨਾਲ ਸਾਡੀ ਗੱਲ ਹੋਈ ਆ ਅਤੇ ਉਸ ਦਾ ਇਹ ਗੱਲ ਕਹਿਣਾ ਵੀ ਮੇਰੇ ਭਰਾ ਦਾ ਕੋਈ ਕਸੂਰ ਨਹੀਂ ਸੀਗਾ ਜੋ ਹੋਇਆ ਵਿੱਚ ਤਾਂ ਉਹ ਕੋਈ ਵੀ ਗੈਂਗ ਇਸ ਤਰੀਕੇ ਨਾਲ ਨਹੀਂ ਚਲਾਉਂਦਾ ਸੀ ਕਿਉਂਕਿ ਪਰਿਵਾਰ ਹਮੇਸ਼ਾ ਇਹ ਉਹ ਜੀ ਕੱਲਾ ਕਰਦਾ ਤੇ ਉਹ ਕਹਿ ਰਿਹਾ ਹੈ ਕਿ ਤੇ ਪ੍ਰਕਾਰ ਨਾਲ ਕੋਈ ਵੀ ਗੈਂਗ ਜਿਹੜਾ ਨਹੀਂ ਚਲਾ ਰਿਹਾ ਸੀ ਸਭ ਤੋਂ ਵੱਡੀ ਗੱਲ ਪਹਿਲਾਂ ਇੱਕ ਪੋਸਟ ਆਉਂਦੀ ਆ ਜਿਸ ਦੇ ਵਿੱਚ ਇਹ ਗੱਲ ਕਹੀ ਜਾਂਦੀ ਆ ਉਸ ਤੋਂ ਬਾਅਦ ਹੋਰ ਗੱਲ ਆਉਂਦੀ ਆ ਫਿਰ ਦਵੰਦਰ ਬੂਮਗਾ ਗਰੁੱਪ ਵਾਲੇ ਪੋਸਟ ਸਾਂਝੀ ਕੀਤੀ ਜਾਂਦੀ ਆ ਵੀ ਅਸੀਂ ਕਿਸੇ ਵੀ ਪਰਿਵਾਰਕ ਮੈਂਬਰ ਦਾ ਕਤਲ ਨਹੀਂ ਕਰਦੇ ਹੈਗੇ ਤਾਂ ਸਿੱਧਾ ਇਸ ਤੋਂ ਮਨਾ ਕਰ ਦਿੰਦੇ ਆ ਵੀ ਅਸੀਂ ਇਹ ਸਭ ਕੁਝ ਜਿਹੜਾ ਹੈ ਉਹ ਨਹੀਂ ਕੀਤਾ ਤੇ ਹੁਣ ਲਗਾਤਾਰ ਇਸ ਤੇ ਹੁਣ ਪ੍ਰਸ਼ਾਸਨ ਵੀ ਜਿਹੜਾ ਹਰਕਤ ਦੇ ਵਿੱਚ ਆਇਆ ਪਸ਼ਾਸ਼ਨ ਵੀ ਹਸਤੇ ਕੋਈ ਨਾ ਕੋਈ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰ ਰਿਆ ਪਰਿਵਾਰ ਨੇ ਧਰਨਾ ਲਗਾਇਆ ਉਸ ਦੇ ਪਿੱਛੇ ਕਾਰਨ ਹੈ ਉਹ ਇਨਸਾਫ ਦੀ ਮੰਗ ਕਰ ਰਿਆ ਲਗਾਤਾਰ ਇਨਸਾਫ ਦੀ ਮੰਗ ਕਰ ਰਿਆ ਮਾਤਾ ਜੀ ਦੀ ਜਿਹੜੀ ਡੈੱਡ ਬੋਡੀ ਆ ਜੇ ਕੋ ਭਗਵਾਨ ਪ੍ਰੇਦੀ ਉਹ ਇੱਥੇ ਰੱਖ ਕੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਆ ਤੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਆ ਤੇ ਦੂਜੇ ਪਾਸੇ ਕਰਨਵੀਰ ਦੀ ਭੈਣ ਨਾਲ ਵੀ ਸਾਡੀ ਗੱਲਬਾਤ ਹੋਈ ਤਾਂ ਕਰਨਵੀਰ ਦੀ ਭੈਣ ਸਿੱਧੇ ਤੌਰ ਤੇ ਇਹ ਕਹਿ ਰਹੀ ਆ ਵੀ ਮੇਰੇ ਪਰਾ ਦਾ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜਾ ਕਸੂਰ ਨਹੀਂ ਸੀ ਜ਼ਰੂਰ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਜੱਗੂ ਦਾ ਗੈਂਗ ਜਿਹੜਾ ਸਾਰਾ ਉਹ ਚਲਾਉਂਦਾ ਸੀ ਉਸ ਦੇ ਭੈਣ ਦੇ ਬੋਲ ਆ ਤੇ ਇੱਕ ਵਾਰੀ ਤਸਵੀਰ ਤੁਹਾਨੂੰ ਕਮਾਂਗਾ ਜ਼ਰੂਰ ਦਿਖਾ ਦਿੱਤੀ ਜਾਵੇ ਵੀ ਇਹ ਤਸਵੀਰ ਆ ਇਹ ਮੇਨ ਨੈਸ਼ਨਲ ਹਾਈਵੇ ਦੀ ਤਸਵੀਰ ਆ ਜਿਹੜਾ ਨੈਸ਼ਨਲ ਹਾਈਵੇ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਜੰਮੂ ਕਸ਼ਮੀਰ ਤੱਕ ਜੋੜਦਾ ਹੈ ਹਾਈਵੇ ਇਹ ਹਾਈਵੇ ਜਿਹੜਾ ਇਹ ਇਸ ਨੂੰ ਬੰਦ ਕਰ ਦਿੱਤਾ ਗਿਆ ਦੇਖ ਸਕਦੇ ਹੋ ਵੀ ਇੱਥੇ ਜਿਹੜੀ ਆ ਉਹ ਆਵਾਜ਼ਾਂ ਨੂੰ ਪੂਰਾ ਇੱਥੇ ਰੋਕ ਦਿੱਤਾ ਗਿਆ ਪਰਿਵਾਰ ਵਾਲੋਂ ਜ਼ਰੂਰ ਜਿਹੜੇ ਪ੍ਰਸ਼ਾਸਨ ਦੇ ਉਹ ਸੀਨੀਅਰ ਅਧਿਕਾਰੀ ਉਹ ਵੀ ਇੱਥੇ ਆਏ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਜਿਹੜੇ ਆ ਉਹਨਾਂ ਨੇ ਕਿਹਾ ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਨਾ ਕਰੋ ਪਰ ਉਹ ਕਹਿੰਦੇ ਵੀ ਸਾਨੂੰ ਇਨਸਾਫ ਜਿਹੜਾ ਹੈ ਉਹ ਦਵਾਇਆ ਜਾਵੇ ਤਾਂ ਖਾਸ ਤਨ ਪਤਾ ਵੀ ਕਿਸੇ ਹਿਸਾਬ ਨਾਲ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਜੱਗੂ ਭਗਵਾਨਪੁਰੇ ਦੀ ਮਾਤਾ ਦਾ ਅਤੇ ਨਾਲ ਜਿਹੜਾ ਕਰਨਵੀਰ ਮੁੰਡਾ ਗੱਡੀ ਚਲਾ ਰਿਆ ਹੁੰਦਾ ਉਸ ਤੋਂ ਬਾਅਦ ਪਰਿਵਾਰ ਨੇ ਅੱਜ ਜਿਹੜਾ ਹੈ ਇਹ ਹਾਈਵੇ ਇੱਕ ਵਾਰੀ ਮੈਂ ਕਹਾਂਗਾ ਇੱਧਰ ਤਸਵੀਰ ਵੀ ਜਿਹੜੀ ਦਿਖਾ ਦਿੱਤੀ ਜਾਵੇ ਇਹ ਹਾਈਵੇ ਸਾਰਾ ਜਿਹੜਾ ਇਹ ਬੰਦ ਕਰ ਦਿੱਤਾ ਗਿਆ ਡੈੱਡ ਬੋਡੀ ਜਿਹੜੀ ਆ ਉਹ ਜੱਗੂ ਭਗਵਾਨਪੁਰੇ ਦੀ ਮਾਤਾ ਜੀ ਦੀ ਇੱਥੇ ਉਹ ਰੱਖੀ ਗਈ ਆ ਅਤੇ ਇਹ ਵੀ ਗੱਲ ਕਹੀ ਜਾ ਰਹੀ ਸੀ ਪਹਿਲਾਂ ਵੀ ਕਰਨਵੀਰ ਦੀ ਜਿਹੜੀ ਡੈੱਡ ਬੋਡੀ ਆ ਉਸ ਨੂੰ ਵੀ ਇੱਥੇ ਉਹ ਲਿਆਂਦਾ ਜਾਵੇਗਾ ਤਾ ਹੁਣ ਲਗਾਤਾਰ ਜ਼ਰੂਰ ਪ੍ਰਸ਼ਾਸਨ ਵੀ ਇਹ ਗੱਲ ਕਹਿ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੇ ਆ ਤੇ ਇਨਵੈਸਟੀਗੇਸ਼ਨ ਜਿਹੜੀ ਆ ਕਰ ਰਹੇ ਆ ਤੇ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਆ ਤੇ ਇੱਕ ਵਾਰੀ ਦੇਖਦੇ ਅੰਦਰ ਜਾ ਕੇ ਤਿਆਗ ਕਰਨ ਵੀ ਹਦੀ ਬੋਡੀ ਨੂੰ ਵੀ ਜਿਹੜਾ ਇੱਥੇ ਲਿਆਂਦਾ ਗਿਆ ਪਹਿਲਾਂ ਜਗੂ ਭਗਵਾਨ ਪ੍ਰੇ ਦੀ ਮਾਤਾ ਜੀ ਅਤੇ ਹੁਣ ਕਰਨਵੀਰ ਦੀ ਜਿਹੜੀ ਬਾਡੀ ਨੂੰ ਉਹ ਇੱਥੇ ਲਿਆਂਦਾ ਗਿਆ ਤਸਵੀਰ ਦੇਖ ਰਹੇ ਹੋ ਤੁਸੀਂ ਅੱਖਾਂ ਇੱਥੇ ਪਰਿਵਾਰ ਦੀਆਂ ਜਿਹੜੀਆਂ ਨੇ ਉਹ ਨਾਮ ਨੇ ਲਗਾਤਾਰ ਇਹ ਜਿਹੜੇ ਨੇ ਇਹ ਵੀ ਇਨਸਾਫ ਦੀ ਮੰਗ ਕਰ ਰਹੇ ਆ ਜਿਸ ਕਰਕੇ ਇਹ ਧਰਨਾ ਲਗਾ ਦਿੱਤਾ ਗਿਆ ਹੁਣ ਆਪ ਸਾਰਨੂੰ ਪਤਾ ਹੈ ਵੀ ਜਿੱਦਾਂ ਦੋਵਾਰ ਪਹਿਲਾਂ ਚੱਲਦਾ ਸੀ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਚੱਕ ਕੇ ਕਿਸੇ ਵੀ ਅਕਾਊਂਟ ਤੋਂ ਪਤਾ ਨਹੀਂ ਉਹ ਫੇਕ ਹੁੰਦੇ ਸੀ ਅਸਲੀ ਅਕਾਊਂਟ ਹੁੰਦੇ ਸੀ ਉਹਨਾਂ ਤੋਂ ਚੱਕ ਕੇ ਜਿਹੜਾ ਹੈ ਉਹ ਉਹਨਾਂ ਤੋਂ ਚੱਕ ਕੇ ਜਿਹੜਾ ਹੈ ਉਹ ਜ਼ਿੰਮੇਵਾਰੀ ਲੈ ਲੈਂਦੇ ਸੀ ਪਰ ਇਸ ਕੇਸ ਦੇ ਵਿੱਚ ਜ਼ਿੰਮੇਵਾਰੀ ਲੈਣ ਵਾਲੇ ਜਿਹੜੇ ਨੇ ਪਹਿਲਾਂ ਇੱਕ ਪੋਸਟ ਪਾਈ ਜਾਂਦੀ ਆ ਉਸ ਦੇ ਵਿੱਚ ਦਵਿੰਦਰ ਬਮੀਹਾ ਗਰੁੱਪ ਨੂੰ ਟੈਗ ਕੀਤਾ ਜਾਂਦਾ ਫਿਰ ਉਸ ਤੋਂ ਬਾਅਦ ਇੱਕ ਹੋਰ ਪੋਸਟ ਆਂਦੀ ਆ ਉਸ ਦੇ ਵਿੱਚ ਇਹ ਗੱਲ ਕਹੀ ਜਾਂਦੀ ਆ ਦਵਿੰਦਰ ਪਿੰਖਿਆਲ ਉਹ ਇਹ ਗੱਲ ਕਹੀ ਜਾਂਦੀ ਆ ਵੀ ਇਹ ਜੋ ਹੋਇਆ ਇਹ ਗਲਤ ਹੋਇਆ ਕਿਸੇ ਦੇ ਪਰਿਵਾਰ ਤੇ ਹਮਲਾ ਅਸੀਂ ਨਹੀਂ ਕਰਦੇ ਨਾ ਕਰਨਾ ਚਾਹੁੰਦੇ ਆ ਨਾ ਹੀ ਕਦੇ ਹੋਵੇ ਇਹ ਗੱਲਾਂ ਕਹੀਆਂ ਜਾਂਦੀਆਂ ਉਸ ਤੋਂ ਬਾਅਦ अनेका ਪੋਸਟ ਆਈਆਂ ਪਰ ਹਜੇ ਤੱਕ ਸਭ ਤੋਂ ਵੱਡੀ ਗੱਲ ਹੈ ਵਾ ਵੀ ਐਸ ਪੋਸਟ ਪਾਉਣ ਤੋਂ ਬਾਅਦ ਜਿਹੜਾ ਹੈ ਫਿਰ ਉਸ ਤੋਂ ਬਾਅਦ ਕੁਝ ਵੀ ਕਲੀਅਰ ਜਿਹੜਾ ਹੈ ਉਹ ਨਹੀਂ ਹੋ ਪਾਇਆ